ਤੇ ਲਓ ਜੀ, ਅੱਜ ਆ ਚੁੱਕੇ ਹਾਂ ਫਗਵਾੜੇ ਦੇ ਲਾਗੇ ਪਿੰਡ ਤੇ ਬਾਈ ਹੁਣਾਂ ਦੀ ਗੱਡੀ ਆਈ ਆ ਬਹੁਤ ਜ਼ਿਆਦਾ ਲੇਟ। ਸਾਨੂੰ ਹੋ ਗਿਆ ਲਗਭਗ ਅੱਧਾ ਪੌਣਾ ਘੰਟਾ। ਬਾਈ, ਲੇਟ ਇੰਨੇ ਹੋ ਗਏ?
ਅਸੀਂ ਅੱਜ ਥੋੜਾ ਜਿਹਾ ਲੇਟ ਹੋ ਗਏ ਵੈਸੇ ਹੀ।
ਥੋੜਾ ਲੇਟ?
ਹਾਂ, ਅੱਧਾ ਘੰਟਾ ਹੀ ਆ।
ਅੱਛਾ,
ਅੱਧਾ ਘੰਟਾ, 5 ਵਜੇ ਦਾ ਟਾਈਮ ਸੀਗਾ।
ਓਕੇ।
ਹਾਂਜੀ, ਉਹ ਕਹਿੰਦੇ ਕੋਈ ਨਾ ਆਰਾਮ ਨਾਲ ਆ ਜਿਓ।
ਅੱਛਾ, ਆਰਾਮ ਨਾਲ ਆ ਜਿਓ।
ਹਾਂਜੀ।
ਸਹੀ ਹੈ, ਸਹੀ ਹੈ, ਸਹੀ ਹੈ। ਮੈਂ ਕਿਹਾ ਭਾਈ ਇਹ ਬਾਈ ਹੁਣੀ ਲੇਟ ਪਤਾ ਨਹੀਂ ਕਿਉਂ ਹੋਏ ਆ।
ਨਹੀਂ, ਅਸੀਂ ਇੱਕਣੇ ਤਾਂ ਹੀ ਲੇਟ ਹੋਏ ਆ।
ਅੱਛਾ, ਤੇ ਚਲੋ ਆ ਜਾਓ ਹੁਣ ਫਿਰ ਆਪਾਂ ਅੰਦਰ ਚਾਹ
ਹਾਂਜੀ।
ਚਾਹ ਸ਼ਾਹ ਛਕੀਏ।
ਪੀਏ, ਚਾਹ ਸ਼ਾਹ ਪੀਏ। ਭਾਈ ਸਾਹਿਬ, ਸਾਡੀ ਤੁਹਾਨੂੰ ਪਤਾ ਸਾਡੀ ਕਦੀ ਤੁਹਾਡੇ ਤੋਂ ਬਿਨਾਂ ਹੈ ਨਹੀਂ।
ਨਹੀਂ ਨਹੀਂ, ਐ ਕੋਈ ਗੱਲ ਥੋੜੀ ਆ, ਤੁਹਾਡੀ ਪੂਰੀ ਪੁੱਛਿਆ ਵਿਆਹ ਵਿੱਚ।
ਨਹੀਂ ਨਹੀਂ ਨਹੀਂ, ਉਹ ਪੁੱਛ ਕੇ ਹੈਗੇ, ਪਰ ਸਾਡਾ ਤੁਹਾਡੇ ਤੋਂ ਬਿਨਾਂ ਮਨ ਨਹੀਂ ਨਾ ਕਰਦਾ ਜਾਣ ਨੂੰ ਕਿਤੇ, ਹਨਾ?
ਹਾਂ, ਇਹ ਗੱਲ ਤੁਸੀਂ ਕਹਿ ਸਕਦੇ ਹੋ।
ਉਹ ਲੈ, ਉਸਤਾਦ ਜੀ ਆਏ ਨੇ ਅੱਜ ਆਪਣੀ।
ਉਸਤਾਦ ਜੀ ਨੇ ਬੜੀ
ਕਿਆ ਬਾਤ ਹੈ ਉਸਤਾਦ ਜੀ, ਆਓ ਬਾਹਰ ਆਓ ਯਾਰ।
ਸਤਿ ਸ਼੍ਰੀ ਅਕਾਲ ਜੀ।
ਕਿਆ ਬਾਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਲੈ ਉਸਤਾਦ ਜੀ, ਬੜਾ ਮਿਸ ਕੀਤਾ ਤੁਹਾਨੂੰ।
ਅੱਛਾ ਜੀ।
ਬਹੁਤ, ਸੱਚੀ ਗੱਲ ਆ ਬਾਈ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਆ ਜਾਓ ਭਾਜੀ।
ਹੈਲੋ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਤਾਂ ਮਾਹੌਲ ਹੈ, ਸਾਨੂੰ ਫਿਰ ਚੰਗਾ ਲੱਗਦਾ, ਸਾਨੂੰ ਲੱਗਦਾ ਸੀ ਆਪਣੇ ਘਰੇ ਹੀ ਆ। ਹਾਂਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਕੋਈ ਹੈ ਆਰਟਿਸਟ ਨਹੀਂ ਹੈਗੇ ਅਸੀਂ। ਮੈਂ ਕਿਹਾ ਬਿਨਾਂ ਢੋਲ ਢੋਲਕੀ ਤੋਂ ਪਤਾ ਨਹੀਂ ਕਿੰਨੇ ਸਾਲ ਕੰਮ ਕਰਿਆ।
ਮੈਂ ਤੁਹਾਡੀ ਟੀਮ ਦਾ ਮੇਨ ਬੰਦਾ।
ਨਹੀਂ, ਸਾਰੀ ਟੀਮ ਦੇ ਮੇਨ ਮੈਂਬਰ ਨੇ, ਇਹੋ ਜਿਹੀ ਕੋਈ ਗੱਲ ਨਹੀਂ।
ਕਿਉਂ ਜੀ?
ਗੱਲ ਆਪਾਂ ਇਹ ਕਰਦੇ ਹਾਂ ਵੀ ਅਸੀਂ ਕਿੰਨੇ 4-5 ਸਾਲ ਅਸੀਂ ਬਿਨਾਂ ਢੋਲ ਢੋਲਕੀ ਤੋਂ ਹੀ ਮਤਲਬ ਕਿ ਪ੍ਰੋਗਰਾਮ ਲਾਏ ਨੇ।
ਪਹਿਲਾਂ ਅਸੀਂ ਰਿਸਪੈਕਟ ਤੁਹਾਡੀ।
ਸਾਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ ਇਹ ਜੇ ਰੁੱਸਦਾ ਵਾ।
ਨਹੀਂ ਨਹੀਂ ਨਹੀਂ, ਤੁਹਾਡੀ ਕਿਰਪਾ ਨਾਲ ਹੀ ਤੁਰੇ ਫਿਰਦੇ ਆ ਜੀ।
ਨਹੀਂ ਨਹੀਂ ਨਹੀਂ, ਕਿਰਪਾ ਤਾਂ ਵਾਹਿਗੁਰੂ ਦੀ ਹੁੰਦੀ ਆ, ਆਪਣੀ ਕਾਹਦੀ ਕਿਰਪਾ ਹੁੰਦੀ ਆ? ਇਨਸਾਨ ਦੀ ਕੋਈ ਔਕਾਤ ਨਹੀਂ ਹੈਗੀ। ਸੱਚੇ ਪਾਤਸ਼ਾਹ ਨੇ ਤੁਹਾਡਾ ਅੰਜਲ ਸਾਰਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਲਓ ਜੀ, ਬਾਈ ਹੁਣੀ ਆਏ ਨੇ ਗਜਰੇਲਾ। ਬਾਈ, ਕੀ ਨਾਂ ਤੁਹਾਡਾ? ਹਰਕਮਲ ਸਿੰਘ। ਹਰਕਮਲ ਭਾਜੀ, ਕਿਆ ਬਾਤ ਹੈ, thank you ਯਾਰ।
ਗੁਰਪ੍ਰੀਤ ਭਾਜੀ, ਤੁਹਾਡੇ ਬੇਟੇ ਵਰਗੀ ਸ਼ਕਲ ਲੱਗ ਰਹੀ ਹੈ ਜੀ, ਹਨਾ ਜੀ, ਵੱਡੇ ਵਰਗੀ।
ਹਾਂ, ਸੀਰੀਅਸਲੀ, ਹਾਂ ਹਾਂ।
ਲੋ ਜੀ, ਪਹੁੰਚ ਗਏ ਪ੍ਰੋਗਰਾਮ ਜੀ, ਸਾਡੇ ਸਾਹਿਲ ਭਾਜੀ ਨਾਲ ਆ।
ਤੇ ਆ ਲਓ ਜੀ, ਮੈਨੂੰ ਦੇਖ ਕੇ ਨਾਲ ਆ ਵੀ ਵਲੌਗਰ ਨਵਾਂ ਬਣ ਗਿਆ ਸਾਡੇ ਚ ਆ ਕੇ।
ਨਹੀਂ, ਮੈਂ ਸਨੈਪ ਪਾਦਾ ਭਾਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ? ਹਾਂ, ਉਹੀ ਚਾਹੀਦੀਆਂ ਸੀਗੀਆਂ ਵੀ ਜੀ। ਚਾਹ ਪੀ ਲਓ।
ਚਾਹ ਪੀਓ ਮਹਾਰਾਜ, ਚਾਹ ਤੋਂ ਬਿਨਾਂ ਕਾਹਦੀ ਗਤੀ। ਚਾਹ ਪੀਂਦੇ ਪੀਂਦੇ ਆਪਾਂ ਸਵਾਲ ਜਵਾਬ ਵੀ ਕਰੀਏ। ਹਾਂਜੀ ਬਾਈ ਜੀ, ਅੱਛਾ ਇੱਕ ਸਵਾਲ ਆ ਵੀ ਕੱਲ ਜਿਹੜਾ ਆਪਾਂ ਸਵਾਲ ਦਾ ਜਵਾਬ ਆ ਕੇ ਦਿੱਤਾ ਸੀਗਾ ਵੀ ਛੱਜ ਭੰਨਣ ਦੀ ਜਿਹੜੀ ਰਸਮ ਆ ਉਹ ਕਿਉਂ ਕੀਤੀ ਜਾਂਦੀ ਆ।
ਹਾਂਜੀ।
ਅੱਛਾ ਹੁਣ ਸਵਾਲ ਇੱਕ ਹੋਰ ਆ ਗਿਆ ਆ, ਉਹ ਕਹਿੰਦੇ ਆ ਵੀ ਛੱਜ ਜਿਹੜਾ ਆ ਕੁੜੀ ਤੇ ਮੁੰਡੇ ਦੇ ਦੋਨਾਂ ਦੇ ਵਿਆਹ ਤੇ ਭੰਨਿਆ ਜਾਂਦਾ?
ਨਹੀਂ ਜੀ, ਸਿਰਫ ਮੁੰਡੇ ਦੇ ਵਿਆਹ ਤੇ ਭੰਨਿਆ ਜਾਂਦਾ।
ਜੀ।
ਹਾਂਜੀ।
ਅੱਛਾ, ਮੁੰਡੇ ਦੇ ਵਿਆਹ ਤੇ ਹੀ ਇਕੱਲਾ ਭੰਨਿਆ ਜਾਂਦਾ ਆ, ਕੁੜੀ ਦੇ ਵਿਆਹ ਤੇ ਨਹੀਂ?
ਨਹੀਂ।
ਅੱਛਾ ਦੂਜੀ ਗੱਲ ਦੱਸੋ, ਇਹ ਜਿਹੜਾ ਛੱਜ ਭੰਨਣ ਦੀ ਰਸਮ ਆ ਇਹ ਲਗਭਗ ਹਰੇਕ ਇਲਾਕੇ ਦੇ ਵਿੱਚ ਵੱਖਰੀ ਵੱਖਰੀ ਹੈ, ਜਦੋਂ ਕਿ ਦੁਆਬੇ ਦੇ ਵਿੱਚ ਅਲੱਗ, ਮਾਲਵੇ ਵਿੱਚ ਅਲੱਗ ਤੇ ਮਾਝੇ ਵਿੱਚ ਅਲੱਗ।
ਹਾਂਜੀ, ਹਾਂਜੀ।
ਥੋੜਾ ਜਿਹਾ ਦੱਸੋ ਸਾਨੂੰ।
ਜਿਹੜਾ ਮਾਲਵੇ ਦੇ, ਅਸੀਂ ਮਾਲਵੇ 'ਚ ਹਾਂ, ਮਾਲਵੇ ਵਾਲੇ ਜੰਨ ਚੜਾਉਣ ਤੋਂ ਬਾਅਦ ਬੁੜੀਆਂ ਫਿਰ ਕੋਠੇ ਤੇ ਚੜ੍ਹ ਕੇ ਛੱਜ ਭੰਨਦੀਆਂ ਸੀਗੀਆਂ। ਕਿਉਂਕਿ ਹਾਂਜੀ, ਬੁੜੀਆਂ ਨਹੀਂ ਸੀ ਨਾਲ ਜਾਂਦੀਆਂ ਨਾ ਜੰਨ ਦੇ, ਤੇ ਉਹ ਫਿਰ ਆਪਣਾ ਨੱਚਣਾ ਕੁੱਦਣਾ ਕਰਦੀਆਂ ਸੀਗੀਆਂ ਸਾਰਾ।
ਪੁਰਾਣੇ ਟਾਈਮ 'ਚ। ਅੱਛਾ। ਹੂੰ ਹੂੰ
ਤੇ ਉਹਦੇ ਤੋਂ ਬਾਅਦ ਫਿਰ ਉਹ ਵਿਹੜੇ 'ਚ ਤਲੀ ਤੁਲੀ ਦਿੱਤੀ ਜਾਂਦੀ ਸੀ ਦੁਬਾਰਾ, ਸਾਰਾ ਤਿਆਰੀ ਕੀਤੀ ਜਾਂਦੀ ਸੀ, ਫਿਰ ਸ਼ੁਰੂ ਹੋ ਜਾਂਦੀਆਂ ਸੀ ਤਿਆਰੀ ਕਰਨ ਵੀ ਬਹੂ ਨੇ ਆਉਣਾ ਵਿਆਹ ਕੇ।
ਹੂੰ ਅੱਛਾ।
ਤੇ ਇੱਧਰ ਵਿਆਹ ਤੋਂ ਇੱਕ ਦਿਨ ਪਹਿਲਾਂ ਭੰਨਿਆ ਜਾਂਦਾ, ਜਾਗੋ ਵਾਲੇ ਦਿਨ।
ਮਾਲਵੇ ਦੇ ਆਪਣੇ ਮਾਝੇ ਦੇ ਦੁਆਬੇ ਦੇ ਵਿੱਚ।
ਹਾਂਜੀ ਹਾਂਜੀ
ਓਕੇ। ਅੱਛਾ ਕਈ ਵੇਲੇ ਅੱਜ ਦੁਆਬੇ ਵਿੱਚ ਵੀ ਆਪਾਂ ਮਾਲਵੇ ਵਿੱਚ ਵੀ ਦੇਖਦੇ ਹਾਂ, ਅੱਜ ਕੱਲ੍ਹ ਰੀਤਾਂ ਲਗਭਗ ਸੇਮ ਹੀ ਹੋ ਗਈਆਂ, ਜਾਗੋ ਦੇ ਉੱਤੇ ਹੀ ਸਾਰੇ ਛੱਜ ਭੰਨ ਦਿੰਦੇ ਆ,
ਹਾਂਜੀ। ਹਾਂ, ਇਹ ਬਸ ਉਹ ਦੇਖ ਦੇਖ ਕੇ, ਇੱਕ ਦੂਜੇ ਨੂੰ ਦੇਖ ਕੇ।
ਵੀ ਜੋ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਬਸ ਉਹਨੂੰ ਦੇਖ ਦੇਖ ਕੇ ਉਹ ਫੋਲੋ ਕਰੀ ਜਾਂਦੇ ਆ।
ਹਾਂਜੀ ਹਾਂ, ਉਹੀ ਹੋ ਰਿਹਾ। ਹਾਂਜੀ।
ਓਕੇ, ਤੇ thank you so much ਭਾਜੀ।
Welcome ਜੀ।
ਚਲੋ ਤੇ
ਆ ਬਣਾਈ, ਆ ਬਣਾਈ।
ਹਾਂ,
ਅੱਜ ਵੈਸੇ ਦੱਸੀਏ ਤੁਹਾਨੂੰ ਬਾਈ, ਅੱਜ ਆਪਾਂ ਪਹਿਲਾਂ ਆਏ ਕਿੱਥੇ ਆ, ਕਿਹੜਾ ਪਿੰਡ ਆ?
ਆਏ ਆਪਾਂ ਜੱਸੋ ਮਜ਼ਾਰਾ।
ਜੱਸੋ ਮਜਾਰਾ। ਤੇ ਅੱਜ ਆਪਾਂ ਜਾਗੋ ਨਹੀਂ ਕਰ ਰਹੇ ਹਨਾ, ਸਿਰਫ ਆਪਾਂ ਅੱਜ ਲੇਡੀ ਸੰਗੀਤ ਜਿਹੜਾ ਕਿ ਉਹ ਪਹਿਲਾਂ ਵਿਆਹ ਤੋਂ ਪਹਿਲਾਂ ਗਾਉਣ ਰੱਖਿਆ ਜਾਂਦਾ, ਅੱਜ ਆਪਾਂ ਉੱਥੇ ਆਏ।
ਹਾਂਜੀ ਜੀ। ਨਹੀਂ, ਹਾਂਜੀ ਹਾਂਜੀ।
ਤੇ ਚਲੋ ਬਾਈ ਹੁਣ ਰਿਹਰਸਲ ਕਰਨ ਲੱਗੇ ਆ bollian ਦੀ, ਤੇ ਚਲੋ ਬਾਈ ਜੀ।
ਅਸੀਂ ਰਿਹਰਸਲ ਨਹੀਂ ਕਰਨ ਲੱਗੇ, ਅਸੀਂ ਵੀਡੀਓ ਬਣਾ ਰਹੇ ਹਾਂ bollian ਪਾਉਣ ਵਾਸਤੇ।
ਨਹੀਂ ਤੁਸੀਂ ਆਪਣੇ ਸਟਾਈਲ ਹੀ ਬਣਾ ਰਹੇ ਹੋ ਤੇ ਮੈਂ ਤੁਹਾਡੀ ਤਾਂ ਵਾਸੀ ਤਾਂ ਬਈ ਹੁਣ ਤੁਸੀਂ ਪਹਿਲਾਂ ਸਟਾਰਟਿੰਗ ਕੀਤੀ ਆ।
ਹਾਂ ਜੀ ਹਾਂ।
ਨਹੀਂ, ਫਾਈਨਲ ਵੀਡੀਓ ਆਉਣ ਲੱਗੀ ਆ ਜਿਹੜੀ ਆਪਾਂ ਇੰਸਟਾਗ੍ਰਾਮ ਤੇ ਪਾਉਣੀ ਆ, ਫਾਈਨਲ ਚੱਲਣ ਲੱਗੀ।
ਅੱਛਾ ਓਕੇ ਓਕੇ ਓਕੇ, ਚਲੋ ਉਸਤਾਦ ਜੀ ਕਰੋ ਸ਼ੁਰੂ।
ਆਓ ਜੀ, 2 ਮਿੰਟ ਜੀ। ਪਿੱਛੇ ਕਰੀ ਟੇਬਲ ਥੋੜਾ। ਟੇਬਲ ਚੱਕ, ਸ਼ੀਸ਼ਾ ਨਾ ਕਰ। ਉਹਨਾਂ ਨੂੰ ਬਰਾਬਰ ਦਾ ਕਰ।
ਚਲੋ ਵੀ ਚਲੋ ਯਾਰ, ਇੰਨਾ ਟਾਈਮ ਨਹੀਂ ਹੁੰਦਾ।
ਠੀਕ ਹੈ ਜੀ। 1 2 3 ਸਟਾਰਟ।
ਚੁੰਨੀ ਲੈ ਕੇ ਸਿਤਾਰਿਆਂ ਵਾਲੀ।
ਲੇਟ ਹੋ ਗਿਆ।
ਇਹ ਭਾਈ ਅਕਲ ਵਾਲੀ ਗੱਲ ਐ ਕਰਨੀ ਸੀ, ਉਹ ਚੱਲ ਰਿਹਾ ਵਾ, ਇਹਨੂੰ ਸਾਈਡ ਤੇ ਕਰ ਦੇਣਾ ਸੀ ਐ ਐ।
ਉਧਰ ਕਰ ਦੇ। ਮਾੜਾ ਮਾੜਾ ਉਧਰ ਨੂੰ ਖਿਸਕਾ ਦੇ।
ਹਾਂਜੀ, ਫੇਰ ਕਹਿੰਦੇ ਨੇ ਸਾਰੀ ਅਕਲ ਇਹਨੂੰ ਹੀ ਆ।
ਹਾਂ,
ਹੁਣ ਹੋ ਗਿਆ ਨਾ ਕੰਮ ਸਹੀ।
ਆ ਵੀ ਚੱਕ ਦੇ।
ਚਲੋ ਜੀ।
1, 2, 3, ਸਟਾਰਟ।
ਚੁੰਨੀ ਲੈ ਕੇ ਸਤਾਰਿਆਂ ਵਾਲੀ ਨੀ ਮੈਂ ਵਿੱਚ gidha ਦੇ ਆ ਗਈ, ਮੇਰੀ ਸੋਹਣੀ ਜਹੀ ਚਾਲ ਨੀ, ਨੀ ਕੁੜੀਓ ਮੈਂ ਨੱਚਾਂ ਮੋਰਨੀ ਦੇ ਵਾਂਗ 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 ਨੀ।
ਪਾਸ ਹੋ ਗਈ ਵੀਡੀਓ ਜਿਹੜੀ ਮੈਂ ਬਣਾ।
ਹੋਰ ਕਿਹੜੀ ਨਵੀਆਂ bollian ਬਣਾਈਆਂ ਸੀ ਆਪਾਂ ਨੇ ਹੁਣ ਜਿਹੜੀਆਂ ਉੱਥੇ ਪਾਈਆਂ ਸੀ ਗਿੱਧਿਆਂ 'ਚ?
2 ਮਿੰਟ, 2 ਸਟਾਰਟ ਦੇਖ ਲੈਂਦੇ ਪ੍ਰੋਪਰ ਆਇਆ। ਚੁੰਨੀ ਲੈ ਕੇ ਵਾਲੀ ਜਿਹੜੀ
ਇੱਕ ਤਾਂ ਸਾਡੇ
ਚੁੰਨੀ ਵਾਲੀ ਤੂੰ ਪਹਿਲਾਂ ਸ਼ੁਰੂ ਕਰ ਲਿਆ ਕਰ, ਮੈਂ ਕੱਟ ਕਰਕੇ ਪਾ।
ਹੁਣ ਜਿਹੜੀ ਹੁਣ ਤੂੰ ਚਰਖੇ ਵਾਲੀ ਆ ਮਾਂ ਤੇ।
ਮਾਂ ਮੇਰੀ ਨੇ ਚਰਖਾ ਦਿੱਤਾ।
ਠੀਕ।
ਚਲੋ ਜੀ, ਮੈਂ ਸਟਾਰਟ ਕਰਨ ਲੱਗਿਆ, ਉਸ ਤੋਂ ਬਾਅਦ ਤੁਸੀਂ ਬੋਲੀ ਪਾਣੀ ਆ। 1, 2, 3, ਸਟਾਰਟ।
ਮਾਂ ਮੇਰੀ ਨੇ ਚਰਖਾ ਦਿੱਤਾ, ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਸੋਨੇ ਦੀਆਂ ਮੇਖਾਂ ਨੀ ਮੈਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ ਨੀ ਮੈਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ ਨੀ ਮੈਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ ਨੀ ਮੈਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ ਨੀ ਮੈਂ ਤੈਨੂੰ ਯਾਦ ਕਰਾਂ। ਚਰਖਾ ਮੇਰਾ ਰੰਗ ਰੰਗੀਲਾ, ਚਰਖਾ ਮੇਰਾ ਰੰਗ ਰੰਗੀਲਾ, ਵਿੱਚ ਡਿਊੜੀ ਡਾਇਆ ਨੀ ਘਰ ਜੀਤੋ ਦੇ, ਛੋਪ ਰਾਤ ਨੂੰ ਨੀ ਛੋਪ ਰਾਤ ਨੂੰ, ਛੋਪ ਰਾਤ ਨੂੰ ਪਾਇਆ ਨੀ ਘਰ ਜੀਤੋ ਦੇ, ਛੋਪ ਰਾਤ ਨੂੰ ਪਾਇਆ ਨੀ ਘਰ ਜੀਤੋ ਦੇ, ਛੋਪ ਰਾਤ ਨੂੰ ਪਾਇਆ ਨੀ ਘਰ ਜੀਤੋ ਦੇ, ਛੋਪ ਰਾਤ ਨੂੰ ਪਾਇਆ ਨੀ ਘਰ ਜੀਤੋ ਦੇ।
ਦੋ bollian ਬਣੀਆਂ ਕੱਟ ਤੇ।
ਇੱਕ ਤਾਂ ਇੰਸਟਾਗ੍ਰਾਮ ਵਾਲਾ ਸਾਨੂੰ ਦੁਖੀ ਕਰਦਾ ਭਾਜੀ, ਇੰਸਟਾਗ੍ਰਾਮ ਵਾਲਾ ਹਟਾਓ ਯਾਰ। ਐ ਨਹੀਂ ਭਾਈ ਵੀ ਹੁਣ ਸਾਡੇ ਕੋਲ ਜਾਂ ਵਲੌਗ ਬਣਾ ਲਿਆ ਕਰੋ ਜਾਂ ਇਹ ਤੋਂ ਇੰਸਟਾਗ੍ਰਾਮ ਵਾਲੇ ਤੋਂ ਵੀਡੀਓ ਬਣਾ ਲਿਆ ਕਰੋ।
ਹਾਂਜੀ ਹਾਂਜੀ
ਭਾਜੀ, ਬੀਬੇ ਕਹਿੰਦੇ ਦੋ ਕੁ bollian ਸਾਨੂੰ ਪਾ ਦਿਓ ਪਹਿਲਾਂ ਨਾਨਕੇ ਤੋਂ।
ਹਾਂਜੀ, ਪਾਉਣੇ ਪਾ।
ਨੱਚ ਲਈ ਆ ਜਾਓ।
ਹੁਣ ਤੁਹਾਡੀ ਇਕੱਠਿਆਂ ਦੀ ਆਉਣ ਲੱਗੀ।
ਤੂੰ ਪਹਿਲਾਂ ਸ਼ੁਰੂ ਹੀ ਕਰ ਲਿਆ ਕਰਨਾ। ਨਹੀਂ ਕੋਈ ਨਹੀਂ, ਆਪਾਂ ਕੱਟ ਕਰਕੇ ਪਾ ਲੈਂਦੇ ਹੁੰਦੇ ਹਾਂ, ਕੋਈ ਦਿੱਕਤ ਨਹੀਂ।
ਹੁਣ ਇਕੱਠੇ ਆ ਰਹੀ ਹੈ ਵੀਡੀਓ ਤੁਹਾਡੀ ਦੋਨਾਂ ਦੀ।
ਹੂੰ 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 ਠੀਕ ਆ।
ਮੈਂ ਵਾਈਟ ਐਂਗਲ ਲੈ ਲਿਆ। 1, 2
ਉਹਨੂੰ ਬੰਦ ਕਰੀ, ਉਹਨੂੰ ਬੰਦ ਕਰ ਦੇ, ਉਹਨੂੰ ਸਾਇਲੈਂਟ ਤੇ ਲਾ ਦੇ, ਉੱਪਰੋਂ ਦੀ ਸਲਾਈਡ ਥੱਲੇ ਕਰਕੇ ਸਾਇਲੈਂਟ ਜਹਾਜ਼ ਚੜਾ ਦੇ।
ਸੰਘਰਸ਼ ਹੋ ਰਿਹਾ, ਸੰਘਰਸ਼ bollian ਲਈ।
ਇਹ ਤਾਂ bollian ਲਈ ਇੰਨੀ ਮਿਹਨਤ ਕੀਤੀ ਜਾ ਰਹੀ ਹੈ ਇੱਥੇ, ਦੇਖ ਸਕਦੇ ਹੋ ਤੁਸੀਂ। ਇਹ ਸਾਡਾ ਬੈਕ ਆਫਿਸ ਹੁੰਦਾ, ਜਦੋਂ ਬੈਕਅਪ ਤੇ ਅਸੀਂ ਕੀ ਕਰ ਕੁਛ ਕਰਦੇ ਹਾਂ ਭਾਈ, ਤਾਂ ਹੀ ਵਲੌਗ ਬਣਾਉਣੇ ਸ਼ੁਰੂ ਕੀਤੇ ਅਸੀਂ।
ਆਓ ਜੀ।
ਸਹੀ ਗੱਲ ਆ।
ਚਲੋ ਭਾਜੀ, ਹੋ ਜਾਓ ਸ਼ੁਰੂ।
1, 2, 3, ਸਟਾਰਟ।
ਵਿੱਚ ਤਰਿੰਜਣ ਇਕੱਠੀਆਂ ਹੋਈਆਂ ਇੱਕੋ ਜੀਆਂ ਮਟਿਆਰਾਂ ਨੀ, ਲਿਸ਼ ਲਿਸ਼ ਕਰਦੇ ਘੱਗਰੇ ਉਹਨਾਂ ਦੇ, ਲਿਸ਼ ਲਿਸ਼ ਕਰਦੇ।
ਓਏ ਹੋਏ,
ਆ ਕੀ ਕਰਤਾ ਤੂੰ? ਆ ਕੀ ਤੂੰ ਗਲਤ? ਹਾਂ
ਲਿਸ਼ ਲਿਸ਼ ਕਰਦੇ।
ਲਿਸ਼ ਲਿਸ਼ ਕਰਦੇ ਘੱਗਰੇ।
ਲੈ ਇੱਥੇ, ਹਾਂ ਇੱਥੇ ਮੇਰਾ ਤਾਂ ਸਹੀ ਸੀ, ਤੂੰ ਥਾਪ ਗਲਤ ਆਈ ਆ ਕਿ ਨਹੀਂ?
ਓਏ ਤੇ ਨਹੀਂ,
ਕੀ ਆਇਆ ਗਲਤ?
ਆਇਓ ਦੁਬਾਰਾ ਆਇਓ।
ਨਹੀਂ ਨਹੀਂ, ਦੁਬਾਰਾ ਦੁਬਾਰਾ, ਬਸ ਆਇਆ ਕੁਛ ਨਹੀਂ, ਬਸ ਦੁਬਾਰਾ ਦੁਬਾਰਾ ਦੁਬਾਰਾ।
ਚਲੋ ਇਹ ਕਰਨਾ ਹੀ ਨਹੀਂ ਹੈਗਾ।
ਵਾਹ, 2 ਮਿੰਟ।
ਢੋਲਕੀ ਥੋੜੀ ਰੱਖਣੀ ਆ ਤੇ ਜਦ ਮੈਂ ਚਕਾਈ ਕਰਨੀ ਆ ਉਦੋਂ ਚੱਕਣੀ ਆ ਬਸ।
ਬਸ ਠੀਕ ਹੈ।
ਚਲੋ।
ਚਲੋ ਰੈਡੀ। 2 2 1 2 3 ਸਟਾਰਟ।
ਵਿੱਚ ਤਰਿੰਜਣ ਇਕੱਠੀਆਂ ਹੋਈਆਂ ਇੱਕੋ ਜੀਆਂ ਮਟਿਆਰਾਂ ਨੀ, ਲਿਸ਼ ਲਿਸ਼ ਕਰਦੇ ਘੱਗਰੇ ਉਹਨਾਂ ਦੇ, ਲਿਸ਼ ਲਿਸ਼ ਕਰਦੇ ਘੱਗਰੇ ਉਹਨਾਂ ਦੇ, ਜਿਉਂ ਸੋਨੇ ਦੀਆਂ ਤਾਰਾਂ ਖੁੱਲ ਕੇ ਨੱਚ ਲੈਣੀ, ਲੱਗੀਆਂ ਮੌਜ ਬਹਾਰਾਂ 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 ਖੁੱਲ ਕੇ ਨੱਚ ਲੈਣੀ। ਸਿਰ ਤੇ ਘੜਾ ਟਕਾ ਨੀ ਗਵਿੰਦੀਏ, ਬਾਗੀ ਪਹਿਲਾਂ ਪਾ ਨੀ ਗਵਿੰਦੀਏ, ਸਿਰ ਤੇ ਘੜਾ ਟਕਾ ਨੀ ਗਵਿੰਦੀਏ, ਬਾਗੀ ਪਹਿਲਾਂ ਪਾ ਨੀ ਗਵਿੰਦੀ, ਤੋਰ ਤੇਰੀ ਨੂੰ ਦੇਖ ਕੇ ਤੋਰ ਬਦਲ ਲਈ ਮੋਰ, ਘੜਾ ਚੱਕ ਨੀ ਗਵਿੰਦੀਏ, ਦੰਦਾਂ ਬੱਤੀਆਂ ਦੇ ਜ਼ੋਰ, ਘੜਾ ਚੱਕ ਨੀ ਗਵਿੰਦੀਏ, ਦੰਦਾਂ ਬੱਤੀਆਂ ਦੇ ਜ਼ੋਰ, ਘੜਾ ਚੱਕ ਨੀ ਗਵਿੰਦੀਏ, ਦੰਦਾਂ ਬੱਤੀਆਂ ਦੇ ਜ਼ੋਰ, ਘੜਾ ਚੱਕ ਨੀ ਗਵਿੰਦੀਏ। ਤੋਂ ਲਿਆਈ ਮੈਂ ਬਰੋਟੇ। Thank you, thank you so much.
ਬਾਈ ਜੀ ਤਿਆਰੀ ਬੋਲੋ।
ਆ ਚੱਲ ਰਿਹਾ ਮੇਰਾ ਮਾਈਕ?
ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਤਿਆਰੀ ਫੁੱਲ।
ਹਾਂਜੀ, ਤਿਆਰੀ ਹੈ ਜੀ,
ਚਲੋ ਪਹਿਲਾਂ ਆਪਾਂ ਨਾਨਕਾ ਮੇਲ ਕਰ ਰਹੇ ਹਾਂ
ਤਿਆਰੀ। ਹਾਂਜੀ, ਪਹਿਲਾਂ ਨਾਨਕਾ ਮੇਲ ਕਰ ਰਹੇ ਹਾਂ ਅਸੀਂ,
ਤੇ ਉਸ ਤੋਂ ਬਾਅਦ ਲੇਡੀ ਸੰਗੀਤ।
ਹਾਂਜੀ।
ਲਓ ਜੀ, ਇੱਧਰ ਦੇਖੋ ਤੁਸੀਂ, ਬਹੁਤ ਵਧੀਆ।
ਹਾਂ
ਇੱਕ ਇੱਧਰ ਉਸਤਾਦ ਜੀ, ਇੱਧਰ ਢੋਲੀ ਤੇ ਇੱਕ ਇੱਧਰ ਉਸਤਾਦ ਜੀ।
ਹਾਂ,
ਉਹ ਟ੍ਰੇਨਿੰਗ। ਹਾਂਜੀ, ਤੇ ਸੋ ਹੁਣ ਨਾਨਕਾ ਮੇਲ ਸਟਾਰਟ ਹੋਣ ਲੱਗਾ ਤੇ ਹੁਣ ਅਸੀਂ ਨਾਨਕਾ ਮੇਲ ਸਟਾਰਟ ਕਰਨ ਤੋਂ ਬਾਅਦ ਚ ਫਿਰ ਅੱਗੇ ਜਿਹੜਾ ਰਾਤ ਦਾ ਫੰਕਸ਼ਨ ਆ ਉਹ ਪੂਰੀਆਂ ਰੌਣਕਾਂ ਲੱਗਣਗੀਆਂ।
ਪੂਰੀਆਂ ਲਾਵਾਂਗੇ ਰੌਣਕਾਂ, ਰੌਣਕਾਂ ਲੱਗਣਗੀਆਂ, ਢੋਲ ਵੱਜੂਗਾ।
ਚਲੋ
ਹੈਲੋ ਹੈਲੋ ਹੈਲੋ।
ਤੂੰ ਪਰੇ ਪਾਸੇ ਜਾਣਾ ਸੀ।
ਇਸ ਪਿੰਡ ਦੀਆਂ ਪੀੜੀਆਂ ਗਲੀਆਂ, ਉੱਚੇ ਦਰਵਾਜ਼ੇ, ਸੁਣੀਆਂ ਸੁਣੀ ਦੀਆਂ ਥਾਈਆਂ ਨੀ, ਇੱਥੋਂ ਦੇ ਮਲੰਗ ਵਾਣੀਏ, ਸਾਨੂੰ ਜੰਗ ਹਾਰੜਾ ਨਾ ਥਾਈਆਂ ਨੀ, ਇੱਥੋਂ ਦੇ
ਮਲੰਗ ਬਾਣੀਏ,
ਨੀ ਸਾਨੂੰ ਜੰਗ ਹਾਰੜਾ ਨਾ ਥਾਈਆਂ ਨੀ, ਇੱਥੋਂ ਦੇ
2-4 1.5-2 ਮਿੰਟ ਦੀ ਬਣਾਈ
ਮਲੰਗ ਬਾਣੀਏ।
ਚਾਚੀ ਨਖਰੋ ਦੀ ਮੱਝ ਨਹੀਂ ਓ ਮਿਲਦੀ, ਕੱਟਾ ਨਹੀਂ ਓ ਚੱਲਦੀ, ਆਸ਼ਕਾਂ ਤੋਂ ਧਾਏ ਨੇ ਨਾਨਕੇ ਆਏ ਨੇ ਜੀ ਨਾਨਕੇ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ।
ਬਾਈ ਚੱਲ ਬੰਦ ਕਰ, 1.5-2 ਮਿੰਟ ਦੀ ਬਣਾ ਕੇ ਉਸ ਤੋਂ ਬਾਅਦ ਕੱਟ ਕਰਦੇ ਆ।
ਸ਼ਾਂਪਾ ਛੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ, ਹੋ ਗਈ ਬੱਲੇ ਬੱਲੇ ਨੀ ਵਿੱਚ, ਹੋ ਗਈ ਬੱਲੇ ਬੱਲੇ ਨੀ ਵਿੱਚ। ਢਾਈਏ ਧਰਤੀ ਪੱਟ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ, ਅਸੀਂ ਨਾਨਕੇ ਜਾਈਏ, ਅਸੀਂ ਨਾਨਕੇ ਜਾਈਏ, ਅਸੀਂ ਨਾਨਕੇ ਜਾਈਏ। ਖਬਰਦਾਰ ਰਹਿਣਾ ਜੀ, ਖਬਰਦਾਰ ਰਹਿਣਾ ਜੀ। ਸੱਚ ਦੇ ਬਚਨ ਵਿੱਚ ਫੀਤਾ ਨੀ, ਲੱਡੂਆਂ ਨੂੰ ਜਿੰਦਾ ਹਲਾਲ, ਪਾਣੀ ਪੀ ਕੇ ਗੁਜ਼ਾਰਾ ਕੀਤਾ ਨੀ ਲੱਡੂ ਨੀ, ਪਾਣੀ ਪੀ ਕੇ ਗੁਜ਼ਾਰਾ ਕੀਤਾ ਨੀ। ਦੇਖਿਆ ਤੁਹਾਡਾ ਕਬੀਲਾ ਨੀ ਸਾਨੂੰ ਪਾਣੀ ਦਾ ਨਾ ਹੀਲਾ ਨੀ ਸਾਨੂੰ, ਹੀਲਾ ਨੀ ਸਾਨੂੰ ਪਾਣੀ ਦਾ ਨਾ, ਪਾਣੀ ਦਾ ਨਾ ਹੀਲਾ ਨੀ ਸਾਨੂੰ, ਪਾਣੀ ਦਾ ਨਾ ਹੀਲਾ ਨੀ ਸਾਨੂੰ, ਪਾਣੀ ਦਾ ਨਾ। ਢਾਈਆਂ ਨੀ ਅੱਜ ਘਰ ਨਾਨੇ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਘਰ ਨਾਨੇ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਘਰ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਘਰ। ਵੇੜਾ ਨੀ ਵੇੜਾ ਭਰਿਆ ਸ਼ਗਨਾਂ, ਵੇੜਾ ਨੀ ਵੇੜਾ ਭਰਿਆ, ਵੇੜਾ ਨੀ।
ਕੀ ਤੈਨੂੰ ਲੈ ਗਏ ਚੋਰ, ਬੋਲੋ ਨਾਨਕਿਓ, ਕੀ ਬੋਲੋ ਨਾਨਕਿਓ, ਕੀ
ਪਿੰਕਰ ਕਾ ਮੈਕ ਦੇ ਮੈਨੂੰ।
ਭਾਈ ਜੀ ਬੜਾ।
ਵੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਖੁੱਭ ਬੰਨ ਦਿਓ। ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਖੁੱਭ ਬੰਨ ਦਿਓ।
ਨੀ ਕੀ ਦਾਜ ਕਿਉਂ ਤੁਹਾਡੇ ਆਈਏ ਜਾਈਏ, ਗਾਉਣੀ ਵਾਲੀ ਲਿਆਈਏ ਬਈ ਸ਼ਾਮ ਲਾਟ ਥੋੜੀ, ਦਸ ਖਾਲਾ ਕਿੱਥੇ ਲਾਈਏ ਬਈ ਸ਼ਾਮ ਲਾਟ, ਦਸ ਖਾਲਾ ਕਿੱਥੇ ਲਾਈਏ ਬਈ, ਦਸ ਖਾਲਾ ਕਿੱਥੇ ਲਾਈਏ ਬਈ ਸ਼ਾਮ ਲਾਟ।
ਲਿਆਈ ਲਿਆਈ ਵੇ ਤਰਖਾਣਾ ਨਾਨਕਿਆਂ ਦੀ ਪੂਛ ਲਿਆਈ ਲਿਆਈ ਵੇ ਤਰਖਾਣਾ, ਨਾਨਕਿਆਂ ਦੀ ਪੂਛ।
ਨਾ ਪੁੱਤ ਨਾ। ਅਸੀਂ ਜੱਟ ਨੀ ਮਰੱਬਿਆਂ ਵਾਲੇ, ਪੂਛ ਹੁੰਦੀ ਡੰਗਰਾਂ, ਅਸੀਂ ਜੱਟ ਨੀ ਮਰੱਬਿਆਂ ਵਾਲੇ, ਪੂੰਛ ਹੁੰਦੀ ਡੰਗਰਾਂ, ਅਸੀਂ ਜੱਟ ਨੀ ਮਰੱਬਿਆਂ ਵਾਲੇ, ਪੂੰਛ ਹੁੰਦੀ।
ਨਾਨਕੀਆਂ ਉਸ ਦੇਸ਼ੋਂ ਆਈਆਂ ਜਿੱਥੇ ਕਿੱਕਰ ਵੀ ਨਾ, ਨਾਨਕੀਆਂ ਉਸ ਦੇਸ਼ੋਂ ਆਈਆਂ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਬਾਂਦਰ ਵਰਗੀ ਬੂਥੀ ਮੇਰੀ ਛਿੱਤਰ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਮੇਰੀ ਛਿੱਤਰ ਵੀ ਨਾ।
ਨੀ ਸਵੇ ਦਾਦਕੀਆਂ ਸੋਹਣੀਆਂ, ਇੱਕ ਦਾਦਕੀ ਟੀਰੀ ਨੀ ਪੈਸੇ ਦੀ ਇੱਕ ਵਿਕਦੀ, ਲੈ ਲੋ ਲਾਲ ਭਮੀਰੀ ਨੀ ਪੈਸੇ ਦੀ, ਨੀ ਲੈ ਲੋ ਲਾਲ ਭਮੀਰੀ ਪੈਸੇ ਦੀ, ਨੀ ਲੈ ਲੋ ਲਾਲ ਭਮੀਰੀ।
ਵਾਲਾ ਕਿਹੜਾ ਵਾਲਾ? ਆਹ ਵਾਲਾ ਚੱਲੂ, ਹੁਣ ਚੱਲੂ।
ਇਹਨੂੰ ਔਨ ਕਰਕੇ ਦੇਖ ਲਓ।
ਭੂਆ ਤਾਂ ਪਾਉਂਦੀ ਬੰਨ ਸਵੰਨੇ, ਫੁੱਫੜ ਕੱਛੇ ਤੋਂ ਵੀ ਤੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ, ਵੇਖੋ ਵਾਹਿਗੁਰੂ ਦੇ ਰੰਗ।
ਕੋਠੇ ਤੇ ਬਰੋਟਾ ਨੀ ਉੱਡ ਗਿਆ, ਚਾਚੇ ਦਾ ਲੰਗੋਟਾ ਨੀ ਉੱਡ ਗਿਆ, ਚਾਚੇ ਦਾ ਲੰਗੋਟਾ ਨੀ ਉੱਡ, ਚਾਚੇ ਦਾ ਲੰਗੋਟਾ ਨੀ ਉੱਡ ਗਿਆ, ਚਾਚੇ ਦਾ ਲੰਗੋਟਾ ਨੀ ਉੱਡ ਗਿਆ, ਚਾਚੇ ਲੰਗੋਟਾ ਨੀ ਉੱਡ ਗਿਆ, ਚਾਚੇ ਦਾ ਲੰਗੋਟਾ ਨੀ ਉੱਡ ਗਿਆ, ਚਾਚੇ ਦਾ ਲੰਗੋਟਾ, ਚਾਚੇ ਦਾ ਲੰਗੋਟਾ ਨੀ ਉੱਡ ਗਿਆ।
ਮਾੜਾ ਪਿੱਛੇ ਜਾ, ਪਿੱਛੇ ਪਿੱਛੇ ਜਾ, ਪਿੱਛੇ ਪਿੱਛੇ ਜਾ,
ਉੱਡ ਗਿਆ ਮਾਮੇ ਦਾ ਲੰਗੋਟਾ ਨੀ ਉੱਡ ਗਿਆ, ਮਾਮੇ ਦਾ ਲੰਗੋਟਾ ਨੀ ਉੱਡ ਗਿਆ, ਮਾਮੇ ਦਾ ਲੰਗੋਟਾ।
ਉੱਧਰ ਆ ਜਾ, ਉਧਰਲੇ ਪਾਸੇ।
ਚਾਚੀ ਨਾ ਕਰੋ ਕੰਮ ਨਾ ਕਰਦੀ, ਲਾ ਕੇ ਬਹਿੰਦੀ ਬਿੰਦੀ ਨੀ ਇਹਦੀ ਬਿੰਦੀ ਨੇ ਘਰ ਨੂੰ ਲਾਤੀ ਜਿੰਦੀ ਨੀ ਇਹਦੀ, ਘਰ ਨੂੰ ਲਾਤੀ ਜਿੰਦੀ ਨੀ ਇਹਦੀ, ਨੀ ਘਰ ਨੂੰ ਲਾਤੀ ਜਿੰਦੀ ਨੀ ਇਹਦੀ। ਸੋਟੀ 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 ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ, ਨੀ ਗੋਡਿਆਂ ਕੋਲੋਂ ਮੋਟੀ ਨੀ ਇਹਨੇ, ਨੀ ਗੋਡਿਆਂ ਕੋਲੋਂ ਮੋਟੀ ਨੀ ਇਹਨੇ।
ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ
ਉਹ ਜਦੋਂ ਗਾਉਂਦੀਆਂ ਨੇ ਆਹੀ ਰੱਖ ਢੋਲਕੀ ਸਿਸਟਮ ਦਾ
ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ।
ਖਿੱਚ ਕੇ। ਛੋਲਿਆਂ ਦਾ ਪੜੋਲਾ ਨੀ ਇਹਨੇ ਕੀ ਨੱਚਣਾ, ਛੋਲਿਆਂ ਦਾ ਪੜੋਲਾ ਨੀ ਇਹਨੇ ਕੀ ਛੋਲਿਆਂ ਦਾ ਪੜੋਲਾ ਨੀ ਇਹਨੇ, ਛੋਲਿਆਂ ਦਾ ਪੜੋਲਾ ਨੀ ਇਹਨੇ। ਨੀ ਸਵੇ ਦਾਦਕੀਆਂ ਸੋਹਣੀਆਂ, ਇੱਕ ਦਾਦਕੀ ਕਾਣੀ ਨੀ ਪੈਸੇ ਦੀ ਇੱਕ ਵਿਕਦੀ, ਲੈ ਲੋ ਸਰਮੇ ਦਾਣੀ ਨੀ ਪੈਸੇ ਦੀ ਇੱਕ, ਨੀ ਲੈ ਲੋ ਸਰਮੇ ਦਾਣੀ, ਨੀ ਲੈ ਲੋ ਸਰਮੇ ਦਾਣੀ, ਨੀ ਲੈ ਲੋ ਸਰਮੇ ਦਾਣੀ।
ਹੋਰ ਨਾਨਕੀਆਂ ਚੰਗੀਆਂ ਵਾਲੀਆਂ ਇੱਕ ਨਾਨਕੀ ਟੀਰੀ ਨੀ ਪੈਸੇ ਦੀ ਇੱਕ ਵਿਕਦੀ, ਲੈ ਲੋ ਲਾਲ ਪਮੀਰੀ ਨੀ ਪੈਸੇ ਦੀ ਇੱਕ ਵਿਕਦੀ, ਲੈ ਲੋ ਲਾਲ ਪਮੀਰੀ ਨੀ ਪੈਸੇ ਦੀ ਇੱਕ ਵਿਕਦੀ, ਲੈ ਲੋ ਲਾਲ ਪਮੀਰੀ ਨੀ ਪੈਸੇ ਦੀ ਇੱਕ ਵਿਕਦੀ।
ਚਾਚੀ ਨਾ ਖਰੋ ਦੇ ਚੌੜੇ ਚੌੜੇ ਵਾਲੇ, ਵਿੱਚ ਦੀ ਲੰਘਣ ਤੀਵੀਆਂ ਵਾਲੇ, ਛੜੇ ਦੀ ਬਾਰੀ ਬੰਦ ਕਰ ਨੀ ਆਮ ਖਾਸ ਨਾ ਛੜਾ ਲੰਘ ਜਾਵੇ, ਨੀ ਆਮ ਖਾਸ ਨਾ ਛੜਾ ਲੰਘ ਜਾਵੇ, ਨੀ ਆਮ ਖਾਸ ਨਾ ਛੜਾ ਲੰਘ ਜਾਵੇ। ਚਾਚੀ ਨਖਰੋ ਭੰਗ ਦਾ ਪਕੌੜਾ ਨੀ ਤੈਂ ਕਿੱਥੋਂ ਖਾ ਲਿਆ, ਹੋ ਗਈ ਲਾ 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 ਲਾ, ਹੋ ਗਈ ਲਾ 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 ਲਾ, ਚਾਚੀ ਨੇ ਛੜੇ ਨੂੰ ਢਾ ਲਿਆ, ਹੋ ਗਈ ਨੀ ਹੋ ਗਈ ਲਾ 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 ਲਾ, ਚਾਚੀ ਨੇ ਛੜੇ ਨੂੰ ਢਾ ਲਿਆ, ਹੋ ਗਈ ਨੀ ਹੋ ਗਈ ਲਾ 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 ਲਾ, ਚਾਚੀ ਨੇ ਛੜੇ ਨੂੰ ਢਾ ਲਿਆ, ਨੀ ਹੋ ਗਈ ਲਾ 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 ਲਾ, ਚਾਚੀ ਨੇ ਛੜੇ ਨੂੰ ਢਾ ਲਿਆ।
ਛੜਾ ਛੜਾ ਨਾ ਕਰਿਆ ਕਰਨੀ, ਛੜਾ ਛੜਾ ਨਾ ਕਰਿਆ ਕਰਨੀ, ਇੱਕ ਦਿਨ ਐਸਾ ਆਊਗਾ ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ, ਰੰਨਾਂ ਵਾਲੇ ਭੁੱਖੇ ਮਰਨਗੇ।
ਜੇ ਮੁੰਡੇ ਹੋਵੇ ਤੁਸੀਂ ਵਿਆਹ ਕਰਵਾਉਣਾ, ਜੇ ਮੁੰਡੇ ਹੋਵੇ ਤੁਸੀਂ ਵਿਆਹ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀ ਹੱਥ, ਵੇ ਰੰਨਾਂ ਵਾਲਿਆਂ ਦੇ ਪੈਰੀ ਹੱਥ, ਵੇ ਰੰਨਾਂ ਵਾਲਿਆਂ ਦੇ ਪੈਰੀ ਹੱਥ, ਵੇ ਰੰਨਾਂ ਵਾਲਿਆਂ ਦੇ ਪੈਰੀ ਹੱਥ, ਰੰਨਾਂ ਵਾਲਿਆਂ ਦੇ ਪੈਰੀ ਹੱਥ।
ਲਓ ਜੀ, ਹੁਣ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ, ਕਿਉਂਕਿ ਪਹਿਲਾਂ ਨਾਨਕਾ ਮੇਲ ਸੀ ਤੇ ਹੁਣ ਘੋੜੀਆਂ ਤੇ ਗਾਈਆਂ ਜਾ ਰਹੀਆਂ ਨੇ। ਘੋੜੀਆਂ ਤੋਂ ਬਾਅਦ ਹੁਣ ਪ੍ਰੋਗਰਾਮ ਇੱਥੇ ਫਿਨਿਸ਼ ਹੋਊਗਾ, ਕਿਉਂਕਿ ਜਾਗੋ ਇਹਨਾਂ ਦੀ ਕੱਲ੍ਹ ਨੂੰ ਆ। ਤੇ ਸੋ ਵੀਡੀਓ ਚੰਗੀ ਲੱਗੀ ਹੁਣ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਚਾਹ ਨੂੰ ਆਪਣੇ ਸੁਝਾਅ ਸਾਨੂੰ ਜ਼ਰੂਰ ਦਿੰਦੇ ਰਹੋ। ਤੇ ਦੇਖ ਸਕਦੇ ਹੋ ਰੌਣਕ ਕਿੰਨੀ ਲੱਗੀ ਹੋਈ ਇੱਥੇ। ਤੇ so thank you so much ਜੀ। ਹਾਂਜੀ, ਹੋ ਗਿਆ?
ਹਾਂਜੀ, ਪ੍ਰੋਗਰਾਮ ਬਹੁਤ ਮਜ਼ਾ ਆਇਆ।
ਕਿਵੇਂ ਰਿਹਾ ਪ੍ਰੋਗਰਾਮ ਅੱਜ?